ਮਾਨਹਾਨੀ ਦਾ ਕੇਸ ਕਰੂਗਾ।
ਤੇ ਅੱਜ ਮੈਂ ਮੁਕਤਸਰ ਦੀ ਅਦਾਲਤ ਵਿੱਚ ਡੈਫਾਮੇਸ਼ਨ ਕੇਸ ਅਸੀਂ ਪਾ ਦਿੱਤਾ ਹੈ ਤੇ ਭਗਵੰਤ ਮਾਨ ਨੂੰ ਅਸੀਂ ਘੜੀਸ ਕੇ ਇੱਥੇ ਹੀ ਮੁਕਤਸਰ ਦੀ ਅਦਾਲਤ 'ਚ ਲੈ ਕੇ ਆਵਾਂਗੇ।
ਅੱਜ ਵੀ ਕਹਿਣਾ ਮੈਂ, ਕਰ ਲੈ ਕੇਸ ਮੇਰੇ ਤੇ। ਮੈਂ ਤਾਂ ਹਰੇਕ ਹਫ਼ਤੇ ਪੇਸ਼ੀ ਪਵਾਇਆ ਕਰੂੰਗਾ ਵੀ ਜੱਜ ਸਾਹਿਬ, ਨਹਿਰਾਂ ਨੂਹਰਾਂ ਛੱਡੋ, ਇਹਨਾਂ ਦੇ ਮੇਰੇ ਕੋਲੇ ਸੁੱਖ ਵਿਲਾਸ ਦੇ ਵੀ ਪਏ ਨੇ ਕਾਗਜ਼, ਇਹਨਾਂ ਦੀਆਂ ਬੱਸਾਂ ਦੇ ਵੀ ਆ ਗਏ ਮੇਰੇ ਕੋਲੇ, ਇਹਨਾਂ ਦੇ ਹੋਟਲਾਂ ਦੇ ਵੀ ਆ ਗਏ, ਇਹਨਾਂ ਦਾ ਜੋ ਇੱਧਰੋਂ ਉੱਧਰੋਂ ਮਜੀਠੀਏ ਜੋ ਰਲ ਮਿਲ ਕੇ ਇਹਨਾਂ ਨੇ ਪੰਜਾਬ ਲੁੱਟਿਆ, ਸਾਰੇ ਕਾਗਜ਼ ਮੇਰੇ ਕੋਲੇ ਨੇ। ਚੱਲ ਬੁਲਾ ਮਿੱਤਰਾ ਮੈਨੂੰ ਕੋਰਟ 'ਚ, ਕਿਉਂਕਿ ਇਹ ਲੋਕਾਂ ਦੇ ਵਿਰੁੱਧ ਜਾਊਗਾ ਆਪਦੀ ਪ੍ਰਾਪਰਟੀ ਬਚਾਉਣ ਵਾਸਤੇ, ਮੈਂ ਲੋਕਾਂ ਦੇ ਹੱਕ ਜਾਊਂਗਾ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੋਕਾਂ ਨੂੰ ਦਿਖਾਉਣ ਵਾਸਤੇ। ਸਾਰਾ ਕੁਝ ਕਰਕੇ ਜਾ ਕੇ ਕਹਿੰਦੇ ਜੀ ਮਾਫੀ, ਆਪ ਹੀ ਮਾਫ ਕਰਨਾ ਹੈ, ਆਪ ਹੀ ਮਾਫੀ ਮੰਗਣੀ ਹੈ। ਲੈ ਉਹ ਬਾਦਲ ਕੇ ਵਾਲੇ ਮੰਦਬੁੱਧੀ ਨੂੰ ਮਤਲਬ ਪੁੱਛਿਓ ਵੀ ਨਾਕਾ ਕੀ ਹੁੰਦਾ? ਉਹ ਕਹਿੰਦੇ ਨਾਕਾ तो नहीं पता है, नाका तो नहीं। नाका तो होता है जो पुलिस का नाका होता है, ਨੱਕਾ ਨਹੀਂ ਪਤਾ। ਕਦੇ ਨੱਕਾ ਵੱਢਿਆ ਹੋਵੇ ਜਾਂ ਕਦੇ ਨੱਕਾ ਟੁੱਟਿਆ ਹੋਵੇ ਇਹਨਾਂ ਦਾ, ਉਦੋਂ ਪਤਾ ਲੱਗੇ। ਨਹਿਰਾਂ ਤੱਕ ਆਪਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ। ਮੈਂ ਉੱਪਰੋਂ ਨਿੱਤਰਿਆ ਚੰਡੀਗੜ੍ਹੋਂ, ਮੈਂ ਕਾਂਜਲੇ ਵਾਲਿਓ, ਮੈਂ ਚੰਡੀਗੜ੍ਹੋਂ ਨਿੱਤਰਿਆ ਹੋਇਆ ਪਾਣੀ ਭੇਜ ਰਿਹਾ। ਜਿੰਨਾ ਵੀ ਪਹਿਲਾਂ ਗੰਧਲਾ ਪਾਣੀ ਹੈ 75 ਸਾਲ ਦਾ, ਉਹ 'ਚ ਨਿੱਤਰਾ ਪਾਈ ਜਾਵਾਂਗੇ। ਹਾਂ, ਇੱਕਦਮ ਤਾਂ ਨਿੱਤਰਨਾ ਨਹੀਂ, ਪਰ ਘੱਟੋ ਘੱਟ ਗੰਧਲਾਪਣ ਤਾਂ ਘੱਟ ਹੋਊ ਥੋੜ੍ਹਾ ਬਹੁਤ। ਜਦੋਂ ਨਿੱਤਰੇ ਹੀ ਪਾਈ ਜਾਵਾਂਗੇ ਉਹਦੇ 'ਚ, ਇੱਕ ਦਿਨ ਨਿੱਤਰ ਜੂਗਾ ਫਿਰ ਉਹ। ਸੋ ਥੋੜ੍ਹਾ ਜਿਹਾ ਟਾਈਮ ਚਾਹੀਦਾ। ਕਈ ਵਾਰੀ ਹਾਈ ਕੋਰਟ ਵਿੱਚ ਆ ਜਾਂਦੀ ਹੈ, ਸੁਪਰੀਮ ਕੋਰਟ ਵਿੱਚ ਆ ਜਾਂਦੀ ਹੈ, ਪਰ ਮੇਰੇ ਵੱਲੋਂ ਕੋਈ ਕਮੀ ਨਹੀਂ ਇਸ ਗੱਲ 'ਚ ਕਿ ਮੈਂ ਕੋਈ ਆਪਦੇ ਵੱਲੋਂ ਇਹ ਕਮੀ ਰੱਖਾਂ ਕਿ ਐਂ ਨਹੀਂ ਕਰਨਾ, ਉਹ ਨਹੀਂ ਕਰਨਾ। ਇਹ ਪਹਿਲਾਂ ਉਹਨਾਂ ਨੇ ਕੀਤਾ ਹੈ। ਦੱਸੋ, ਸਾਰਾ ਕੁਝ ਕਰਕੇ ਜਾ ਕੇ ਕਹਿੰਦੇ ਜੀ ਮਾਫੀ, ਆਪ ਹੀ ਮਾਫ ਕਰਨਾ ਹੈ, ਆਪ ਹੀ ਮਾਫੀ ਮੰਗਣੀ ਹੈ। ਲੈ ਲੈ ਦੱਸੋ, ਮੈਨੂੰ ਤਾਂ ਅੱਜ ਪਤਾ ਲੱਗਿਆ, ਕਹਿੰਦੇ ਵੀ ਸੁਖਬੀਰ ਬਾਦਲ ਮੇਰੇ ਤੇ ਮਾਨਹਾਨੀ ਦਾ ਕੇਸ ਕਰੂਗਾ ਵੀ ਬਾਲਾਸਰ ਵਾਲੀ ਜਿਹੜੀ ਜਦੋਂ 1 ਨਵੰਬਰ ਨੂੰ ਆਪਾਂ ਡਿਬੇਟ ਰੱਖੀ ਸੀ, ਜਿੱਥੇ ਆਏ ਨਹੀਂ ਇਹ, ਹੈ ਨਾ, ਖਾਲੀ ਕੁਰਸੀਆਂ ਜਿੱਥੇ ਸੀ, ਕਹਿੰਦੇ ਵੀ ਉੱਥੇ ਤੁਸੀਂ ਐਂ ਕਹਿਤਾ ਬਾਲਾਸਰ ਵਾਲੀ ਜਿਹੜੀ ਨਹਿਰ ਹੈ ਉਹ ਬਾਦਲਾਂ ਦੇ ਖੇਤ ਖਤਮ ਹੁੰਦੀ ਹੈ। ਮੈਂ ਕਿਹਾ ਹਾਂਜੀ ਹੁੰਦੀ ਹੈ। ਮੈਂ ਤਾਂ ਇਹ ਵੀ ਦੱਸਤਾ ਸੀ ਕਿੰਨੇ ਕਿਊਸਿਕ ਪਾਣੀ ਜਾਂਦਾ ਉਹ 'ਚ। ਉਹ ਨਹਿਰ ਕਿਉਂ ਬਣਾਈ ਗਈ? ਕਿਉਂਕਿ ਖਨੌਰੀ ਦੇ ਕੋਲੋਂ 1.5-1.5 ਫੁੱਟ ਭਾਖੜਾ ਉੱਚੀ ਚੱਕਣੀ ਸੀ, ਹਰਿਆਣੇ ਨੇ ਕਿਹਾ ਸੀ, ਉਹਦੇ ਬਦਲੇ ਉਹ ਲੈ ਲਈ। ਅੱਜ ਵੀ ਕਹਿਣਾ ਮੈਂ, ਕਰ ਲੈ ਕੇਸ ਮੇਰੇ ਤੇ। ਮੈਂ ਤਾਂ ਹਰੇਕ ਹਫ਼ਤੇ ਪੇਸ਼ੀ ਪਵਾਇਆ ਕਰੂੰਗਾ ਵੀ ਜੱਜ ਸਾਹਿਬ, ਨਹਿਰਾਂ ਨੂਹਰਾਂ ਛੱਡੋ, ਇਹਨਾਂ ਦੇ ਮੇਰੇ ਕੋਲੇ ਸੁੱਖ ਵਿਲਾਸ ਦੇ ਵੀ ਪਏ ਨੇ ਕਾਗਜ਼, ਇਹਨਾਂ ਦੀਆਂ ਬੱਸਾਂ ਦੇ ਵੀ ਆ ਗਏ ਮੇਰੇ ਕੋਲੇ, ਇਹਨਾਂ ਦੇ ਹੋਟਲਾਂ ਦੇ ਵੀ ਆ ਗਏ, ਇਹਨਾਂ ਦਾ ਜੋ ਇੱਧਰੋਂ ਉੱਧਰੋਂ ਮਜੀਠੀਏ ਜੋ ਰਲ ਮਿਲ ਕੇ ਇਹਨਾਂ ਨੇ ਪੰਜਾਬ ਲੁੱਟਿਆ, ਸਾਰੇ ਕਾਗਜ਼ ਮੇਰੇ ਕੋਲੇ ਨੇ। ਚੱਲ ਬੁਲਾ ਮਿੱਤਰਾ ਮੈਨੂੰ ਕੋਰਟ 'ਚ, ਕਿਉਂਕਿ ਇਹ ਲੋਕਾਂ ਦੇ ਵਿਰੁੱਧ ਜਾਊਗਾ ਆਪਦੀ ਪ੍ਰਾਪਰਟੀ ਬਚਾਉਣ ਵਾਸਤੇ, ਮੈਂ ਲੋਕਾਂ ਦੇ ਹੱਕ ਜਾਊਂਗਾ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੋਕਾਂ ਨੂੰ ਦਿਖਾਉਣ ਵਾਸਤੇ। ਸਹੀ ਹੈ ਨਾ?
ਆ ਜਿਓ, ਗੱਲ ਨਹੀਂ ਬਾਤ ਨਹੀਂ। 29 ਕਰੋੜ ਰੁਪਈਆ ਜਾਰੀ ਕਰਤਾ ਜੀ। 29 ਕਰੋੜ ਹੈ ਜੀ, ਜੀ ਸਾਹਿਬ? ਧੂਰੀ ਦੇ ਪਿੰਡਾਂ, ਧੂਰੀ ਦੇ ਪਿੰਡਾਂ ਵਾਸਤੇ 29 ਕਰੋੜ ਰੁਪਈਆ ਜਾਰੀ ਕਰਤਾ। ਸਾਰੇ ਹੀ ਪਿੰਡ ਲਗਭਗ ਆ ਗਏ। ਜੋ ਪਹਿਲਾਂ ਪਿੰਡਾਂ ਨੂੰ ਪੁੱਛਿਆ, ਤੁਹਾਨੂੰ ਚਾਹੀਦਾ ਕੀ ਹੈ? ਪਿੰਡ ਨੂੰ ਚਾਹੀਦੀਆਂ ਹੁਣ ਸੋਲਰ ਲਾਈਟਾਂ, ਅਸੀਂ ਟੋਭਾ ਠੀਕ ਕਰ ਦਈਏ, ਫਾਇਦਾ ਕੀ ਹੈ? ਪਹਿਲਾਂ ਉਹਨਾਂ ਨੂੰ ਪੁੱਛੋ ਵੀ ਟੋਭਾ ਕਰਨਾ ਜਾਂ ਲਾਈਟਾਂ ਲਵਾਉਣੀਆਂ। ਉਹਨਾਂ ਨੇ ਦੱਸਿਆ, 29 ਕਰੋੜ ਰੁਪਏ ਜਾਰੀ ਹੋ। ਮੈਂ ਕਿਹਾ ਸੀ ਨਾ ਕਿ ਧੂਰੀ ਧੁਰਾ ਬਣੂਗੀ ਸਿਆਸਤ ਦਾ। ਅੱਜ ਧੂਰੀ ਧੁਰਾ ਹੈ ਸਿਆਸਤ ਦਾ। ਸੋ ਆਹ ਪਈਆਂ ਨੇ ਮੇਰੇ ਕੋਲ ਚਿੱਠੀਆਂ, ਸਾਰੇ ਪੈਸੇ ਜਾਰੀ ਹੋ ਗਏ। ਤੇ ਜਦੋਂ, ਹਾਂ, ਇੱਕ ਗੱਲੋਂ ਮੈਂ ਥੋੜ੍ਹੀ ਜਿਹੀ ਮਾਫੀ ਚਾਹੂੰਗਾ, ਕਈ ਵਾਰੀ ਮੈਥੋਂ ਘੱਟ ਆਇਆ ਜਾਂਦਾ ਹੈ ਨਾ, ਵੀ ਪਿੰਡਾਂ 'ਚ ਘੱਟ ਆਇਆ ਜਾਂਦਾ, ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ ਪੈ ਗਈ। ਊਂ ਤਾਂ ਵੈਸੇ ਮੇਰੇ ਪਰਿਵਾਰ 'ਚੋਂ ਜਾਂ ਤਾਂ ਡਾਕਟਰ ਗੁਰਪ੍ਰੀਤ ਕੌਰ ਮੇਰੀ ਪਤਨੀ ਜਿਹੜੀ ਹੈ, ਉਹ ਵੀ ਆਉਂਦੀ ਰਹਿੰਦੀ ਹੈ, ਮਨਪ੍ਰੀਤ ਭੈਣ ਹੈ, ਹੈ ਨਾ, ਕੋਈ ਨਾ ਕੋਈ ਆਉਂਦਾ ਹੀ ਰਹਿੰਦਾ। ਪਰ ਕਈ ਵਾਰੀ ਮੇਰਾ ਗੇੜਾ ਥੋੜ੍ਹਾ ਜਿਹਾ ਇੱਧਰ ਉੱਧਰ ਹੋ ਜਾਂਦਾ ਲੰਬਾ, ਤਾਂ ਗੁੱਸਾ ਨਾ ਕਰਿਓ ਇਸ ਗੱਲ ਦਾ, ਕਿਉਂਕਿ ਜ਼ਿੰਮੇਵਾਰੀ ਤੁਸੀਂ ਦਿੱਤੀ ਹੈ, ਹੈ ਨਾ, ਤੇ ਫਿਰ ਉਹ ਨਿਭਾ ਲਈਏ। ਤੇ ਨਾਲੇ ਥੋੜ੍ਹਾ ਜਿਹਾ ਮਾਣ ਤਾਂ ਮਹਿਸੂਸ ਹੁੰਦਾ ਹੋਣਾ, ਜਦੋਂ ਆਹ ਵੱਡੇ ਵੱਡੇ ਦੇਸ਼ ਦੇ ਲੀਡਰਾਂ 'ਚ ਇੱਕੋ ਹੀ ਪੱਗ ਵਾਲਾ ਹੁੰਦਾ ਹੈ, ਉਹ ਤੁਹਾਡੇ ਵਾਲਾ ਹੈ, ਤੁਹਾਡੇ ਵਾਲਾ।